ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਸੱਚ ਦਾ ਸੰਚਾਰ। ਮਸੀਹੀਆਂ ਦੇ ਰੂਪ ਵਿੱਚ ਸਾਨੂੰ ਸਰਵਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਵਿੱਚ ਵਿਸ਼ਵਾਸ ਦੇ ਦੁਆਰਾ ਜੀਣਾ ਚਾਹੀਦਾ ਹੈ। ਹਾਲਾਂਕਿ ਉਸ ਉੱਤੇ ਭਰੋਸਾ ਬਣਾਏ ਰੱਖਣਾ ਮੁਸ਼ਕਿਲ ਹੈ ਯਦਿ ਤੁਹਾਨੂੰ ਉਸ ਪ੍ਰਾਥਮਿਕ ਯੋਜਨਾ ਉੱਤੇ ਪੂਰਾ ਭਰੋਸਾ ਨਹੀਂ ਹੈ ਜੋ ਉਹ ਆਪਣੇ ਲਿਖਿਤ ਵਚਨ ਬਾਈਬਲ ਦੇ ਮਾਧਿਅਮ ਨਾਲ ਆਪਣੇ ਆਪ ਨੂੰ ਸਾਡੇ ਉੱਤੇ ਪ੍ਰਗਟ ਕਰਦਾ ਹੈ। ਅਸੀਂ ਅਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਦ ਬਾਈਬਲ ਦੀ ਵਿਸ਼ਵਸਨੀਯਤਾ ਦੇ ਲਈ ਚੁਣੌਤੀਆਂ ਵੱਧ ਰਹੀਆਂ ਹਨ। ਇਸ ਲਈ ਅਸੀਂ ਇਹ ਜਾਂਚਣ ਦੇ ਲਈ ਸਮੇਂ ਕੱਢ ਰਹੇ ਹਾਂ ਕਿ ਬਾਈਬਲ ਕੀ ਹੈ, ਇਸ ਦਾ ਉਦੇਸ਼ ਕੀ ਹੈ, ਇਸ ਨੂੰ ਕਿਸ ਨੇ ਲਿਖਿਆ ਅਤੇ ਅਸੀਂ ਕਿਸ ਤਰ੍ਹਾਂ ਦੱਸ ਸਕਦੇ ਹਾਂ ਕਿ ਇਹ ਕੀ ਕਹਿੰਦੀ ਹੈ, ਤਾਂ ਕਿ ਪ੍ਰਭੂ ਵਿੱਚ ਸਾਡਾ ਵਿਸ਼ਵਾਸ ਘੱਟ ਨਾ ਹੋਵੇ। ਇਸ ਸੰਦੇਸ਼ ਵਿੱਚ ਸਾਨੂੰ ਹੋਰ ਵੀ ਬਹੁਤ ਕੁਝ ਕਹਿਣਾ ਹੈ। ਬਾਈਬਲ ਛਿਆਸਠ ਪੁਸਤਕਾਂ ਪ੍ਰਾਚੀਨ ਦਸਤਾਵੇਜ਼ਾਂ ਦਾ ਇੱਕ ਇਕੱਠ ਹੈ ਜੋ ਪੂਰੀ ਤਰ੍ਹਾਂ ਨਾਲ ਪਵਿੱਤਰ ਧਰਮੀ ਪੁੱਤਰਾਂ ਅਤੇ ਪੁੱਤਰੀਆਂ ਦਾ ਪਰਿਵਾਰ ਰੱਖਣ ਦੀ ਪਰਮੇਸ਼ਵਰ ਦੀ ਯੋਜਨਾ ਨੂੰ ਪ੍ਰਗਟ ਕਰਦਾ ਹੈ ਅਤੇ ਉਹ ਯੀਸ਼ੂ ਦੀ ਮ੍ਰਿਤਿੂ, ਦਫਨਾਏ ਜਾਣ ਅਤੇ ਜੀ ਉੱਠਣ ਦੇ ਮਾਧਿਅਮ ਨਾਲ ਇਸ ਪਰਿਵਾਰ ਨੂੰ ਪ੍ਰਾਪਤ ਕਰਨ ਦੇ ਲਈ ਕਿਸ ਹੱਦ ਤੱਕ ਗਿਆ ਹੈ। ਬਾਈਬਲ ਦੀ ਹਰੇਕ ਪੁਸਤਕ ਇਸ ਕਹਾਣੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਜੋੜਦੀ ਹੈ ਜਾਂ ਅੱਗੇ ਵਧਾਉਂਦੀ ਹੈ। ਬਾਈਬਲ ਪੰਜਾਹ ਪ੍ਰਤੀਸ਼ਤ ਇਤਿਹਾਸ, ਪੱਚੀ ਪ੍ਰਤੀਸ਼ਤ ਭਵਿੱਖਬਾਣੀਆਂ ਅਤੇ ਜੀਣ ਦੇ ਲਈ ਪੱਚੀ ਪ੍ਰਤੀਸ਼ਤ ਨਿਰਦੇਸ਼ ਹੈ, ਜਿਸ ਨੂੰ ਧਰਮ ਨਿਰਪੇਖ ਰਿਕਾਰਡ ਅਤੇ ਪੁਰਾਤੱਤਵ ਸਾਕਸ਼ਯ ਦੇ ਮਾਧਿਅਮ ਨਾਲ ਸਥਾਪਿਤ ਕੀਤਾ ਜਾ ਸਕਦਾ ਹੈ। ਬਾਈਬਲ ਪ੍ਰਗਤੀਸ਼ੀਲ ਪ੍ਰਕਾਸ਼ਨ ਹੈ। ਪਰਮੇਸ਼ਵਰ ਨੇ ਹੌਲੀ-ਹੌਲੀ ਇੱਕ ਪਰਿਵਾਰ ਦੇ ਲਈ ਆਪਣੀ ਯੋਜਨਾ ਪ੍ਰਗਟ ਕੀਤੀ ਹੈ, ਜਦੋਂ ਤੱਕ ਕਿ ਸਾਡੇ ਕੋਲ ਯੀਸ਼ੂ ਅਤੇ ਉਸ ਦੇ ਮਾਧਿਅਮ ਨਾਲ ਪਰਮੇਸ਼ਵਰ ਦੀ ਯੋਜਨਾ ਦਾ ਪੂਰਨ ਪ੍ਰਕਾਸ਼ਨ ਨਹੀਂ ਦਿੱਤਾ ਜਾਂਦਾ ਹੈ। ਅਸੀਂ ਬਾਈਬਲ ਦੇ ਨਵੇਂ ਨੇਮ ਦੇ ਭਾਗ ਉੱਤੇ ਧਿਆਨ ਕੇਂਦਰਿਤ ਕਰ ਰਹੇ ਹਾਂ, ਕਿਉਂਕਿ ਇਸ ਦੇ ਸਤਾਈ ਦਸਤਾਵੇਜ਼ ਯੀਸ਼ੂ ਦੇ ਗਵਾਹਾਂ ਜਾਂ ਗਵਾਹਾਂ ਦੇ ਕਰੀਬੀ ਸਹਿਯੋਗੀਆਂ ਦੁਆਰਾ ਲਿਖੇ ਗਏ ਸਨ। ਉਹ ਲੋਕ ਜਿਨ੍ਹਾਂ ਨੇ ਯੀਸ਼ੂ ਨੂੰ ਮਰਦੇ ਹੋਏ ਦੇਖਿਆ ਅਤੇ ਫਿਰ ਤੋਂ ਉਸ ਨੂੰ ਜਿਉਂਦੇ ਹੋਏ ਵੀ ਦੇਖਿਆ। ਉਹਨਾਂ ਨੇ ਜੋ ਦੇਖਿਆ, ਉਸ ਨੇ ਉਹਨਾਂ ਦੇ ਜੀਵਨ ਨੂੰ ਬਦਲ ਦਿੱਤਾ। ਯੀਸ਼ੂ ਦੇ ਸਵਰਗ ਲੌਟਣ ਤੋਂ ਪਹਿਲੇ ਯੀਸ਼ੂ ਨੇ ਇਹਨਾਂ ਮਨੁੱਖਾਂ ਨੂੰ ਆਦੇਸ਼ ਦਿੱਤਾ ਕਿ ਉਹ ਬਾਹਰ ਸੰਸਾਰ ਵਿੱਚ ਜਾਣ ਅਤੇ ਦੁਨੀਆ ਨੂੰ ਦੱਸਣ ਕਿ ਉਹਨਾਂ ਨੇ ਕੀ ਦੇਖਿਆ ਅਤੇ ਦੁਨੀਆ ਦੇ ਲਈ ਯੀਸ਼ੂ ਦੀ ਮ੍ਰਿਤਿੂ ਅਤੇ ਜੀ ਉੱਠਣ ਦਾ ਕੀ ਅਰਥ ਹੈ। ਲੂਕਾ ਅਧਿਆਇ ਚੌਵੀ ਆਇਤ ਚੁਤਾਲੀ ਅਤੇ ਅਠਤਾਲੀ। ਕਰੂਸ ਉੱਤੇ ਯੀਸ਼ੂ ਦੀ ਮ੍ਰਿਤਿੂ ਦੇ ਕਾਰਨ ਪਾਪ ਦੇ ਦੰਡ ਅਤੇ ਯੀਸ਼ੂ ਦੀ ਸਾਮਰਥ ਨਾਲ ਉੱਧਾਰ ਮਾਨਵਤਾ ਦੇ ਲਈ ਉਪਲਬਧ ਹੈ। ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਮਨੁੱਖ ਨੂੰ ਉਸ ਦੇ ਬਣਾਏ ਗਏ ਉਦੇਸ਼ ਵਿੱਚ ਫਿਰ ਤੋਂ ਬਹਾਲ ਕੀਤਾ ਜਾ ਸਕਦਾ ਹੈ। ਪਿਛਲੇ ਦੋ ਹਫ਼ਤਿਆਂ ਤੋਂ ਅਸੀਂ ਵਿਚਾਰ ਕੀਤਾ ਹੈ ਕਿ ਇਹਨਾਂ ਮਨੁੱਖਾਂ ਨੇ ਨਵੇਂ ਨੇਮ ਦੇ ਦਸਤਾਵੇਜ਼ਾਂ ਨੂੰ ਕਿਉਂ ਲਿਖਿਆ। ਅਸੀਂ ਦੱਸਿਆ ਕਿ ਉਹ ਇੱਕ ਧਾਰਮਿਕ ਪੁਸਤਕ ਲਿਖਣ ਦੇ ਲਈ ਤਿਆਰ ਨਹੀਂ ਸਨ। ਉਹਨਾਂ ਨੇ ਉਸ ਸੰਦੇਸ਼ ਦੇ ਪ੍ਰਸਾਰ ਨੂੰ ਸੁਵਿਧਾਜਨਕ ਬਣਾਉਣ ਦੇ ਲਈ ਲਿਖਿਆ ਜੋ ਯੀਸ਼ੂ ਨੇ ਉਹਨਾਂ ਨੂੰ ਦਿੱਤਾ ਸੀ ਅਤੇ ਇਹ ਦੱਸਣ ਦੇ ਲਈ ਕਿ ਉਹਨਾਂ ਨੇ ਯੀਸ਼ੂ ਤੋਂ ਕੀ ਦੇਖਿਆ ਅਤੇ ਸੁਣਿਆ ਸੀ।
ਪ੍ਰੇਰਿਤਾਂ ਨੇ ਪਹਿਲੇ ਤੋਂ ਮੌਖਿਕ ਰੂਪ ਨਾਲ ਸੰਦੇਸ਼ ਦੀ ਘੋਸ਼ਣਾ ਕੀਤੀ, ਕਿਉਂਕਿ ਉਹ ਇੱਕ ਮੌਖਿਕ ਸੰਸਕ੍ਰਿਤੀ ਵਿੱਚ ਰਹਿੰਦੇ ਸਨ। ਹਾਲਾਂਕਿ ਲਿਖਿਤ ਦਸਤਾਵੇਜ਼ਾਂ ਨੇ ਉਹਨਾਂ ਦੀ ਪਹੁੰਚ ਦਾ ਕਾਫੀ ਵਿਸਤਾਰ ਕੀਤਾ। ਲਿਖਿਤ ਦਸਤਾਵੇਜ਼ਾਂ ਦੇ ਮਾਧਿਅਮ ਨਾਲ ਉਹ ਇੱਕ ਸਮੇਂ ਵਿੱਚ ਇੱਕ ਤੋਂ ਵਧੇਰੇ ਸਥਾਨਾਂ ਉੱਤੇ ਆਪਣੇ ਸੰਦੇਸ਼ ਨੂੰ ਪਹੁੰਚਾ ਸਕਦੇ ਸਨ। ਸਭ ਤੋਂ ਪਹਿਲੇ ਨਵੇਂ ਨੇਮ ਦੇ ਦਸਤਾਵੇਜ਼ ਪੱਤਰ ਸਨ, ਲਿਖਿਤ ਉਪਦੇਸ਼ ਜੋ ਵਿਸ਼ਵਾਸੀਆਂ ਦੇ ਸਮੂਹਾਂ ਵਿੱਚ ਤੇਜ਼ੀ ਨਾਲ ਪਹੁੰਚ ਗਏ ਸਨ। ਇਹਨਾਂ ਪੱਤਰੀਆਂ ਨੇ ਸਮਝਾਇਆ ਕਿ ਮਸੀਹੀ ਕੀ ਵਿਸ਼ਵਾਸ ਕਰਦੇ ਹਨ, ਮਸੀਹੀਆਂ ਨੂੰ ਕਿਸ ਤਰ੍ਹਾਂ ਜੀਣਾ ਹੈ ਅਤੇ ਸਮੂਹਾਂ ਦੇ ਭੀਤਰ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਅਤੇ ਸਵਾਲਾਂ ਦਾ ਨੂੰ ਕਿਸ ਤਰ੍ਹਾਂ ਸੁਲਝਾਉਣਾ ਹੈ। ਸੁਸਮਾਚਾਰ ਜੀਵਨੀ ਸਨ, ਜੋ ਯੀਸ਼ੂ ਨੇ ਜੋ ਕਿਹਾ ਅਤੇ ਕੀਤਾ ਉਸ ਦਾ ਅਭਿਲੇਖ ਪ੍ਰਦਾਨ ਕਰਨ ਦੇ ਲਈ ਲਿਖੇ ਗਏ ਸਨ ਅਤੇ ਇਹ ਸੁਨਿਸ਼ਚਿਤ ਕਰਨ ਦੇ ਲਈ ਕਿ ਪ੍ਰੇਰਿਤਾਂ ਗਵਾਹਾਂ ਦੇ ਮਰਨ ਦੇ ਬਾਅਦ ਸਟੀਕ ਸੰਦੇਸ਼ ਫੈਲਦਾ ਰਹੇ। ਸਭ ਤੋਂ ਪਹਿਲੇ ਨਵੇਂ ਨੇਮ ਦੇ ਦਸਤਾਵੇਜ਼ ਯੀਸ਼ੂ ਦੀ ਸੇਵਕਾਈ, ਮ੍ਰਿਤੂ ਅਤੇ ਜੀ ਉੱਠਣ ਦੇ ਵੀਹ ਸਾਲ ਤੋਂ ਵੀ ਘੱਟ ਸਮੇਂ ਬਾਅਦ ਲਿਖੇ ਗਏ ਸਨ। ਵੀਹ ਸਾਲ ਲੰਬੇ ਸਮੇਂ ਦੀ ਤਰ੍ਹਾਂ ਲੱਗ ਸਕਦੇ ਹਨ, ਲੇਕਿਨ ਪ੍ਰਾਚੀਨ ਲੇਖਨ ਵਿੱਚ ਇਹ ਸਮੇਂ ਦੀ ਇੱਕ ਛੋਟੀ ਰਾਸ਼ੀ ਹੈ। ਉਦਾਹਰਨ ਦੇ ਲਈ, ਸਿਕੰਦਰ ਮਹਾਨ, ਯੂਨਾਨੀ ਸਾਮਰਾਜ ਦੇ ਸੰਸਥਾਪਕ ਦੀ ਸਾਡੇ ਕੋਲ ਜੋ ਸ਼ੁਰੂਆਤੀ ਜੀਵਨੀ ਹੈ, ਉਹ ਤਿੰਨ ਸੌ ਤੇਈ ਈਸਾ ਪੂਰਵ ਵਿੱਚ ਉਸ ਦੀ ਮ੍ਰਿਤੂ ਦੇ ਚਾਰ ਸੌ ਸਾਲ ਤੋਂ ਵਧੀਕ ਸਮੇਂ ਬਾਅਦ ਲਿਖੀ ਗਈ ਸੀ ਅਤੇ ਸਮੇਂ ਦੇ ਅੰਤਰਕਾਲ ਦੇ ਕਾਰਨ ਕੋਈ ਵੀ ਇਸ ਦੀ ਵਿਸ਼ਵਸਨੀਯਤਾ ਉੱਤੇ ਸਵਾਲ ਨਹੀਂ ਉਠਾਉਂਦਾ ਹੈ। ਹਾਲਾਂਕਿ ਅਸੀਂ ਇਹਨਾਂ ਦਸਤਾਵੇਜ਼ਾਂ ਨੂੰ ਕਿਤਾਬਾਂ ਕਹਿੰਦੇ ਹਾਂ, ਲੇਕਿਨ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਉਹ ਹਾਲੇ ਤੱਕ ਮੌਜੂਦ ਨਹੀਂ ਸੀ। ਪੂਰਵਜਾਂ ਨੇ ਇਹਨਾਂ ਨੂੰ ਪਪੀਰੀ ਦੇ ਟੁਕੜੇ ਉੱਤੇ ਉਕਾਰਿਆ ਜਾਂ ਉਹਨਾਂ ਜਾਨਵਰਾਂ ਦੀ ਖਾਲ ਜਾਂ ਸਕਰਾਲ ਉੱਤੇ ਲਿਖਿਆ ਜਾਂ ਪਪਾਇਰੀ ਜਾਂ ਪਾਇਪਰਸ ਜੋ ਮਿਸਰ ਵਿੱਚ ਨੀਲ ਨਦੀ ਦੇ ਕਿਨਾਰੇ ਉੱਗਣ ਵਾਲੇ ਨਰਕਟ ਤੋਂ ਬਣਾਇਆ ਗਿਆ ਸੀ। ਨਵੇਂ ਨੇਮ ਦੇ ਲੇਖਕਾਂ ਨੇ ਕਈ ਬਿਆਨ ਦਿੱਤੇ ਕਿ ਉਹਨਾਂ ਨੇ ਕਿਉਂ ਲਿਖਿਆ। ਇਹਨਾਂ ਵਿੱਚੋਂ ਦੋ ਉੱਤੇ ਵਿਚਾਰ ਕਰਦੇ ਹਾਂ। ਪਤਰਸ ਪ੍ਰੇਰਿਤ ਨੇ ਯੀਸ਼ੂ ਵਿੱਚ ਆਪਣੇ ਵਿਸ਼ਵਾਸ ਦੇ ਲਈ ਕਰੂਸ ਉੱਤੇ ਚੜ੍ਹਾਏ ਜਾਣ ਦੇ ਕੁਝ ਸਮੇਂ ਪਹਿਲੇ ਇਹ ਲਿਖਿਆ ਸੀ, ਮੈਂ ਤੁਹਾਨੂੰ ਇਹਨਾਂ ਗੱਲਾਂ ਨੂੰ ਸਪਸ਼ਟ ਕਰਨ ਦੇ ਲਈ ਕੜੀ ਮਿਹਨਤ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਚਲੇ ਜਾਣ ਦੇ ਬਾਅਦ ਵੀ ਇਹਨਾਂ ਨੂੰ ਯਾਦ ਕਰੋ, ਕਿਉਂਕਿ ਜਦੋਂ ਅਸੀਂ ਤੁਹਾਨੂੰ ਸਾਡੇ ਪ੍ਰਭੂ ਯੀਸ਼ੂ ਮਸੀਹ ਦੀ ਸਾਮਰਥ ਦੇ ਵਿਸ਼ੇ ਵਿੱਚ ਦੱਸਿਆ ਅਤੇ ਉਸ ਦੇ ਫਿਰ ਤੋਂ ਆਉਣ ਦੇ ਬਾਰੇ ਵਿੱਚ, ਤਾਂ ਅਸੀਂ ਚਤੁਰਾਈ ਨਾਲ ਕਹਾਣੀਆਂ ਨਹੀਂ ਘੜ ਰਹੇ ਸਨ। ਅਸੀਂ ਉਸ ਦੀ ਮਹਿਮਾ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ। ਦੂਸਰਾ ਪਤਰਸ ਅਧਿਆਇ ਇੱਕ ਆਇਤ ਪੰਦਰਾਂ ਅਤੇ ਸੋਲਾਂ। ਯੂਹੰਨਾ ਪ੍ਰੇਰਿਤ ਨੇ ਲਿਖਿਆ, ਯੀਸ਼ੂ ਦੇ ਪ੍ਰੇਰਿਤਾਂ ਨੇ ਉਸ ਨੂੰ ਇਸ ਪੁਸਤਕ ਵਿੱਚ ਲਿਖੇ ਚਮਤਕਾਰਾਂ ਦੇ ਇਲਾਵਾ ਕਈ ਹੋਰ ਚਮਤਕਾਰ ਕਰਦੇ ਹੋਏ ਦੇਖਿਆ, ਲੇਕਿਨ ਉਹ ਇਸ ਲਈ ਲਿਖੇ ਗਏ ਹਨ ਤਾਂ ਕਿ ਤੁਸੀਂ ਵਿਸ਼ਵਾਸ ਕਰ ਸਕੋ ਕਿ ਮਸੀਹ ਪਰਮੇਸ਼ਵਰ ਦਾ ਪੁੱਤਰ ਹੈ ਅਤੇ ਇਹ ਕਿ ਉਸ ਉੱਤੇ ਵਿਸ਼ਵਾਸ ਕਰਨ ਦੇ ਨਾਲ ਤੁਹਾਨੂੰ ਅਨੰਤ ਜੀਵਨ ਮਿਲੇਗਾ। ਯੂਹੰਨਾ ਅਧਿਆਇ ਵੀਹ ਆਇਤ ਤੀਹ ਅਤੇ ਇਕੱਤੀ। ਜਦੋਂ ਅਸੀਂ ਨਵੇਂ ਨੇਮ ਦੇ ਦਸਤਾਵੇਜ਼ਾਂ ਨੂੰ ਲਿਖਣ ਦੇ ਲਈ ਲੇਖਕਾਂ ਦੀ ਪ੍ਰੇਰਣਾ ਉੱਤੇ ਵਿਚਾਰ ਕਰਦੇ ਹਾਂ, ਤਾਂ ਇਹ ਉਹਨਾਂ ਦੁਆਰਾ ਲਿਖੀ ਗਈ ਗੱਲਾਂ ਦੀ ਸਟੀਕਤਾ ਦੇ ਲਈ ਇੱਕ ਸ਼ਕਤੀਸ਼ਾਲੀ ਤਰਕ ਹੈ, ਜੋ ਆਪ ਬਾਈਬਲ ਵਿੱਚ ਸਾਡੇ ਵਿਸ਼ਵਾਸ ਨੂੰ ਮਜ਼ਬੂਤ ਕਰਦਾ ਹੈ।
ਇਹਨਾਂ ਮਨੁੱਖਾਂ ਨੂੰ ਯਕੀਨ ਸੀ ਕਿ ਯੀਸ਼ੂ ਪਰਮੇਸ਼ਵਰ ਸੀ ਅਤੇ ਹੈ, ਅਤੇ ਪਾਪ ਤੋਂ ਉੱਧਾਰ ਕੇਵਲ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਪਲਬਧ ਹੈ। ਇੰਨਾ ਹੀ ਨਹੀਂ, ਯੀਸ਼ੂ ਨੇ ਆਪ ਉਹਨਾਂ ਨੂੰ ਇਸ ਸੰਦੇਸ਼ ਦਾ ਪ੍ਰਚਾਰ ਕਰਨ ਲਈ ਨਿਯੁਕਤ ਕੀਤਾ ਸੀ। ਯੀਸ਼ੂ ਨੇ ਤਿੰਨ ਸਾਲਾਂ ਤੋਂ ਵਧੀਕ ਸਮੇਂ ਤੱਕ ਇਜ਼ਰਾਈਲ ਵਿੱਚ ਕਈ ਸਥਾਨਾਂ ਉੱਤੇ ਚਮਤਕਾਰਾਂ ਨੂੰ ਦਿਖਾਇਆ ਅਤੇ ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕੀਤਾ ਅਤੇ ਹਜ਼ਾਰਾਂ ਲੋਕਾਂ ਨੇ ਉਸ ਨੂੰ ਦੇਖਿਆ ਤੇ ਸੁਣਿਆ। ਯਦੀ ਪ੍ਰੇਰਿਤਾਂ ਨੇ ਕੁਝ ਮਨ ਤੋਂ ਬਣਾਇਆ ਹੁੰਦਾ ਜਾਂ ਕੁਝ ਗਲਤ ਕੀਤਾ ਹੁੰਦਾ ਤਾਂ ਆਸ-ਪਾਸ ਬਹੁਤ ਸਾਰੇ ਲੋਕ ਸਨ ਜੋ ਉਹਨਾਂ ਨੂੰ ਰੋਕ ਸਕਦੇ ਸਨ ਅਤੇ ਉਹ ਜ਼ਰੂਰ ਇਸ ਤਰ੍ਹਾਂ ਕਰਦੇ ਵੀ। ਇਹ ਲੋਕ ਇੱਕ ਅਜਿਹੀ ਸੰਸਕ੍ਰਿਤੀ ਵਿੱਚ ਪਲੇ ਵਧੇ ਜਿਸ ਵਿੱਚ ਪਵਿੱਤਰ ਸ਼ਾਸਤਰ, ਜਿਸ ਨੂੰ ਅਸੀਂ ਪੁਰਾਣਾ ਨੇਮ ਕਹਿੰਦੇ ਹਾਂ, ਇਸ ਦੇ ਲਈ ਉਹਨਾਂ ਦੇ ਮਨ ਵਿੱਚ ਬਹੁਤ ਸਨਮਾਨ ਸੀ ਅਤੇ ਉਹਨਾਂ ਨੇ ਪਹਿਚਾਨਿਆ ਕਿ ਉਹ ਆਪ ਪਰਮੇਸ਼ਵਰ ਦੁਆਰਾ ਪ੍ਰੇਰਿਤ ਹੋ ਕੇ ਪਵਿੱਤਰ ਸ਼ਾਸਤਰ ਦੇ ਵਚਨ ਲਿਖ ਰਹੇ ਸਨ, ਕਿਉਂਕਿ ਪਰਮੇਸ਼ਵਰ ਨੇ ਆਪਣੇ ਆਤਮਾ ਦੁਆਰਾ ਉਹਨਾਂ ਦਾ ਮਾਰਗਦਰਸ਼ਨ ਕੀਤਾ ਸੀ। ਇਸ ਲਈ ਉਹ ਗਲਤੀ ਨਹੀਂ ਕਰ ਸਕਦੇ ਸਨ। ਦੂਸਰਾ ਤਿਮੋਥਿਉਸ ਅਧਿਆਇ ਤਿੰਨ ਆਇਤ ਸੋਲਾਂ, ਦੂਸਰਾ ਪਤਰਸ ਅਧਿਆਇ ਤਿੰਨ ਆਇਤ ਸੋਲਾਂ। ਉਹਨਾਂ ਦੁਆਰਾ ਪ੍ਰਚਾਰਿਤ ਅਤੇ ਲਿਖੇ ਗਏ ਸੰਦੇਸ਼ ਨੇ ਉਹਨਾਂ ਨੂੰ ਅਮੀਰ ਜਾਂ ਪ੍ਰਸਿੱਧ ਨਹੀਂ ਬਣਾਇਆ ਅਤੇ ਉਹਨਾਂ ਨੇ ਅਧਿ ਉਹਨਾਂ ਵਿੱਚੋਂ ਅਧਿਕਾਂਸ਼ ਸਮਾਜ ਦੁਆਰਾ ਇਸ ਦੇ ਲਈ ਅਸਵੀਕਾਰ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਕੁੱਟਿਆ ਗਿਆ ਅਤੇ ਕੁਝ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਅੰਤ ਮ੍ਰਿਤੂ ਦੰਡ ਵੀ ਦੇ ਦਿੱਤਾ ਗਿਆ। ਕੋਈ ਵੀ ਪੀੜਤ ਨਹੀਂ ਹੋਣਾ ਚਾਹੇਗਾ ਕਿਸੇ ਅਜਿਹੀ ਚੀਜ਼ ਦੇ ਲਈ ਜਿਸ ਜਾਂ ਆਪਣੀ ਜਾਨ ਦੇਵੇਗਾ ਕਿਸੇ ਅਜਿਹੀ ਚੀਜ਼ ਦੇ ਲਈ ਜਿਸ ਨੂੰ ਉਹ ਜਾਣਦਾ ਹੈ ਕਿ ਇਹ ਝੂਠ ਹੈ। ਅਸੀਂ ਦੇਖ ਸਕਦੇ ਹਾਂ ਕਿ ਨਵੇਂ ਨੇਮ ਦੇ ਲੇਖਕਾਂ ਦੇ ਕੋਲ ਜੋ ਕੁਝ ਉਹਨਾਂ ਨੇ ਦੇਖਿਆ ਤੇ ਸੁਣਿਆ, ਉਸ ਨੂੰ ਸਟੀਕ ਰੂਪ ਨਾਲ ਰਿਪੋਰਟ ਕਰਨ ਦੇ ਲਈ ਮਜ਼ਬੂਤ ਪ੍ਰੇਰਨਾ ਸੀ। ਲੇਕਿਨ ਅਸੀਂ ਇਹ ਕਿਵੇਂ ਸੁਨਿਸ਼ਚਿਤ ਕਰ ਸਕਦੇ ਹਾਂ ਕਿ ਉਹਨਾਂ ਨੇ ਵਚਨਾਂ ਨੂੰ ਸਟੀਕ ਰੂਪ ਨਾਲ ਸਾਨੂੰ ਸੌਂਪਿਆ ਹੈ? ਦੇਖੋ, ਜਦੋਂ ਅਸੀਂ ਸਮਝਦੇ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਇਹ ਡਾਕੂਮੈਂਟ ਸਭ ਤੋਂ ਪਹਿਲੇ ਮਿਲੇ ਸਨ, ਉਹ ਇਸ ਨੂੰ ਕਿਸ ਤਰ੍ਹਾਂ ਸਵੀਕਾਰ ਕਰਦੇ ਸਨ, ਤਾਂ ਇਸ ਤੋਂ ਉਹਨਾਂ ਦੀ ਵਿਸ਼ਵਸਨੀਯਤਾ ਉੱਤੇ ਸਾਡਾ ਭਰੋਸਾ ਵੱਧ ਜਾਂਦਾ ਹੈ। ਨਾ ਕੇਵਲ ਪ੍ਰੇਰਿਤਾਂ ਦੇ ਲਈ ਸਟੀਕਤਾ ਮਹੱਤਵਪੂਰਨ ਸੀ, ਬਲਕਿ ਉਹਨਾਂ ਲੋਕਾਂ ਦੇ ਲਈ ਵੀ ਮਹੱਤਵਪੂਰਨ ਸੀ ਜਿਨ੍ਹਾਂ ਨੇ ਇਹਨਾਂ ਉਪਦੇਸ਼ਾਂ ਨੂੰ ਸੁਣਿਆ ਸੀ ਜੋ ਪ੍ਰੇਰਿਤਾਂ ਨੇ ਪ੍ਰਚਾਰ ਕੀਤਾ ਸੀ ਅਤੇ ਉਹਨਾਂ ਦੇ ਦੁਆਰਾ ਲਿਖੇ ਗਏ ਦਸਤਾਵੇਜ਼ ਲੋਕਾਂ ਨੇ ਪ੍ਰਾਪਤ ਕੀਤੇ ਸਨ। ਜਿਵੇਂ-ਜਿਵੇਂ ਇਹ ਦਸਤਾਵੇਜ਼ ਕਲੀਸਿਆਵਾਂ, ਵਿਸ਼ਵਾਸੀਆਂ ਦੇ ਸਭਾਵਾਂ ਵਿੱਚ ਪ੍ਰਸਾਰਿਤ ਹੋਣ ਲੱਗੇ, ਇਹਨਾਂ ਸਮੂਹਾਂ ਨੇ ਪ੍ਰੇਰਿਤਾਂ ਤੋਂ ਆਏ ਵਿਭਿੰਨ ਲਿਖਿਤ ਦਸਤਾਵੇਜ਼ਾਂ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ, ਜਿਸ ਤਰ੍ਹਾਂ ਕਿ ਉਹਨਾਂ ਨੇ ਆਪਣੇ ਸੰਗ੍ਰਹਿ ਪੁਸਤਕਾਲਿਆਂ ਦੇ ਲਈ ਸਕਰੋਲਸ ਇਕੱਠੇ ਕੀਤੇ ਸਨ। ਇਹ ਇੱਕ ਵਿਸ਼ੇਸ਼ ਲੇਖਨ ਨੂੰ ਸਵੀਕਾਰ ਕਰਨ ਦੇ ਲਈ ਮਾਨਦੰਡ ਸੀ ਕਿ ਇਹ ਦਸਤਾਵੇਜ਼ ਜੋ ਇੱਕ ਪ੍ਰੇਰਿਤ ਗਵਾਹ ਦੁਆਰਾ ਖੋਜਿਆ ਜਾ ਸਕਦਾ ਹੈ, ਯਦਿ ਨਹੀਂ ਤਾਂ ਇਸ ਨੂੰ ਅਸਵੀਕਾਰ ਕਰ ਦਿੱਤਾ ਜਾਂਦਾ ਸੀ। ਲੋਕਾਂ ਨੂੰ ਇਹ ਕਹਿੰਦੇ ਹੋਏ ਸੁਣਨਾ ਵਧੇਰੇ ਤੋਂ ਵਧੇਰੇ ਆਮ ਹੋ ਗਿਆ ਹੈ ਕਿ ਨਵੇਂ ਨੇਮ ਦੀ ਪੁਸਤਕਾਂ ਨੂੰ ਕਲੀਸਿਆ ਪਰਿਸ਼ਦਾਂ ਦੁਆਰਾ ਚੁਣਿਆ ਗਿਆ ਸੀ।
ਯੀਸ਼ੂ ਦੇ ਜੀਵਨ ਦੇ ਸਦੀਆਂ ਬਾਅਦ ਰਾਜਨੀਤਿਕ ਏਜੰਡਾ ਨੂੰ ਅੱਗੇ ਵਧਾਉਣ ਅਤੇ ਲੋਕਾਂ ਨੂੰ ਗੁੰਮਰਾਹ ਕਰਨ ਅਤੇ ਕਾਬੂ ਕਰਨ ਦੇ ਲਈ ਬਾਈਬਲ ਦੀਆਂ ਪੁਸਤਕਾਂ ਨੂੰ ਚੁਣਿਆ ਗਿਆ ਸੀ। ਲੇਕਿਨ ਇਹ ਇਹਨਾਂ ਲੇਖਣ ਤੇ ਪ੍ਰਸਾਰ ਦੇ ਬਾਰੇ ਵਿੱਚ ਜੋ ਅਸੀਂ ਜਾਣਦੇ ਹਾਂ, ਇਸ ਤੋਂ ਵਿਪਰੀਤ ਹੈ। ਕਿਸੇ ਨੇ ਵੀ ਇਹਨਾਂ ਪੁਸਤਕਾਂ ਨੂੰ ਚੁਣਿਆ ਨਹੀਂ ਜੋ ਨਵਾਂ ਨਿਯਮ ਬਣ ਗਏ। ਸ਼ੁਰੂ ਤੋਂ ਹੀ ਮਸੀਹੀਆਂ ਨੇ ਕੁਝ ਦਸਤਾਵੇਜ਼ਾਂ ਨੂੰ ਅਧਿਕਾਰਿਕ ਜਾਂ ਸਿੱਧੇ ਇੱਕ ਮੂਲ ਪ੍ਰੇਰਿਤ ਦੇ ਲਈ ਉਹਨਾਂ ਦੀ ਖੋਜ ਕਰਨ ਤੋਂ ਬਾਅਦ ਹੀ ਇਹਨਾਂ ਦਸਤਾਵੇਜ਼ਾਂ ਨੂੰ ਯੋਗ ਰੂਪ ਦੇ ਵਿੱਚ ਪਹਿਚਾਨਿਆ ਸੀ। ਇਹਨਾਂ ਪੁਸਤਕਾਂ ਨੂੰ ਅਧਿਕਾਰਿਕ ਦੇ ਰੂਪ ਵਿੱਚ ਮਾਨਤਾ ਕਲੀਸਿਆ ਪਰਿਸ਼ਦਾਂ ਵਿੱਚ ਕੁਝ ਵਿਅਕਤੀਆਂ ਦੁਆਰਾ ਨਿਰਧਾਰਿਤ ਨਹੀਂ ਕੀਤੀ ਗਈ ਸੀ। ਇਹਨਾਂ ਦਸਤਾਵੇਜ਼ਾਂ ਦੀ ਪ੍ਰਤੀਲਿਪੀ ਬਣਾਈ ਗਈ ਸੀ ਅਤੇ ਪਹਿਲੇ ਮਸੀਹੀ ਸਮੁਦਾਇਆਂ ਦੁਆਰਾ ਵਿਆਪਕ ਰੂਪ ਵਿੱਚ ਇਹਨਾਂ ਨੂੰ ਜਾਣਿਆ ਜਾਂਦਾ ਸੀ। ਇੱਕ ਪੂਰਨਤਾ ਦੇ ਰੂਪ ਵਿੱਚ ਕਲੀਸਿਆ ਨੇ ਇਹਨਾਂ ਪੁਸਤਕਾਂ ਨੂੰ ਪਰਮੇਸ਼ਵਰ ਤੋਂ ਪ੍ਰੇਰਿਤ ਹੋਣ ਦੇ ਰੂਪ ਵਿੱਚ ਪਹਿਚਾਨਿਆ। ਨਵੇਂ ਨਿਯਮ ਦਾ ਮੂਲ ਪਹਿਲੀ ਸ਼ਤਾਬਦੀ ਦੇ ਅੰਤ ਤੋਂ ਪਹਿਲੇ ਚੰਗੀ ਤਰ੍ਹਾਂ ਨਾਲ ਤੈਅ ਕੀਤਾ ਗਿਆ ਸੀ। ਚਾਰ ਸੁਸਮਾਚਾਰ, ਪ੍ਰੇਰਿਤਾਂ ਦੇ ਕੰਮ ਦੀ ਪੁਸਤਕ, ਪੌਲੁਸ ਦੇ ਪੱਤਰ, ਪਹਿਲਾ ਪਤਰਸ, ਪਹਿਲਾ ਯੂਹੰਨਾ ਅਤੇ ਪ੍ਰਕਾਸ਼ਿਤ ਵਾਕਿਆ ਦੀ ਪੁਸਤਕ। ਅਸੀਂ ਇਸ ਨੂੰ ਪ੍ਰਾਰੰਭਿਕ ਕਲੀਸਿਆ ਦੇ ਬਜ਼ੁਰਗ ਜਾਂ ਕਲੀਸਿਆ ਦੇ ਅਗੁਵਾਂ ਤੋਂ ਜਾਣਦੇ ਹਾਂ ਜਿਨ੍ਹਾਂ ਨੇ ਪ੍ਰੇਰਿਤਾਂ ਦਾ ਅਨੁਸਰਨ ਕੀਤਾ ਸੀ। ਇਹਨਾਂ ਮਨੁੱਖਾਂ ਨੂੰ ਮੂਲ ਪ੍ਰੇਰਿਤ ਦੁਆਰਾ ਸਿਖਾਇਆ ਗਿਆ ਸੀ ਅਤੇ ਪ੍ਰੇਰਿਤਾਂ ਦੀ ਮ੍ਰਿਤੂ ਦੇ ਬਾਅਦ ਅਗੁਵਾਂ ਦੀ ਅਗਲੀ ਪੀੜ੍ਹੀ ਬਣ ਗਈ ਸੀ। ਕੁਝ ਦਾ ਉਲੇਖ ਕਰਨ ਦੇ ਲਈ ਪੋਲੀਕਾਰਪ ਉਨਾਹਠ ਇੱਕ ਸੌ ਪਚਵੰਜਾ ਈਸਵੀ, ਸ਼ਹੀਦ ਯੂਹੰਨਾ ਅੰਨ੍ਹੇ ਪ੍ਰੇਰਿਤਾਂ ਨੂੰ ਜਾਣਦਾ ਸੀ। ਇਗਨਾਟੀਅਸ ਪੈਂਤੀ ਗਿਆਰਾਂ ਇੱਕ ਸੌ ਸੱਤ ਪੈਂਤੀ ਇੱਕ ਸੌ ਸਤਾਰਾਂ ਈਸਵੀ ਨੇ ਸ਼ਹਾਦਤ ਦਾ ਸਾਹਮਣਾ ਕਰਨ ਦੇ ਲਈ ਰੋਮ ਦੀ ਯਾਤਰਾ ਕਰਦੇ ਸਮੇਂ ਸੱਤ ਪੱਤਰ ਲਿਖੇ, ਜਿਸ ਨੇ ਪੋਲੀਕਾਰਪ ਦੇ ਸੰਰਕਸ਼ਿਤ ਕੀਤਾ। ਇਰੇਨੀਅਸ ਇੱਕ ਸੌ ਤੀਹ ਤੋਂ ਦੋ ਸੌ ਈਸਵੀ ਨੂੰ ਪੋਲੀਕਾਰਪ ਦੁਆਰਾ ਸਿਖਾਇਆ ਗਿਆ ਸੀ। ਪਪੀਆਸ ਸੱਠ ਤੋਂ ਇੱਕ ਸੌ ਤੀਹ ਈਸਵੀ ਨੇ ਸੁਸਮਾਚਾਰਾਂ ਦੀ ਉਤਪਤੀ ਦੇ ਬਾਰੇ ਵਿੱਚ ਲਿਖਿਆ। ਪ੍ਰੇਰਿਤਾਂ ਦੇ ਕੰਮ ਅਧਿਆਇ ਇੱਕੀ ਆਇਤ ਨੌਂ। ਇਹਨਾਂ ਪੁਰਖਾਂ ਅਤੇ ਕਈ ਅਨਿ ਲੋਕਾਂ ਨੇ ਪ੍ਰਾਰੰਭਿਕ ਕਲੀਸਿਆ ਇਸ ਦੇ ਅਭਿਆਸ ਅਤੇ ਸਿਧਾਂਤਾਂ ਤੋਂ ਉਹ ਜਾਣਦੇ ਮੰਨਦੇ ਸਨ। ਉਹਨਾਂ ਨੇ ਇਸ ਦੇ ਬਾਰੇ ਵਿੱਚ ਵੱਡੇ ਪੈਮਾਨੇ ਉੱਤੇ ਲਿਖਿਆ। ਤਿੰਨ ਸੌ ਪੱਚੀ ਈਸਵੀ ਤੱਕ ਉਹਨਾਂ ਦੇ ਸਾਰੇ ਕੰਮ ਮੁਕੰਮਲ ਹੋਏ। ਉਹਨਾਂ ਦਾ ਅੰਗਰੇਜ਼ੀ ਵਿੱਚ ਅਨੁਵਾਦ ਕੀਤਾ ਗਿਆ ਹੈ ਅਤੇ ਸਾਨੂੰ ਪ੍ਰਾਰੰਭਿਕ ਕਲੀਸਿਆ ਦੇ ਬਾਰੇ ਵਿੱਚ ਬਹੁਤ ਸਾਰੀ ਜਾਣਕਾਰੀ ਦਿੱਤੀ ਗਈ ਹੈ, ਜਿਸ ਵਿੱਚ ਕਿਹੜੀ ਪੁਸਤਕ ਸਰਵਭੌਮਿਕ ਰੂਪ ਤੋਂ ਅਧਿਕਾਰਿਕ ਦੇ ਰੂਪ ਵਿੱਚ ਮਾਨਿਆ ਪ੍ਰਾਪਤ ਸੀ ਜਾਂ ਇੱਕ ਪ੍ਰੇਰਿਤ ਨਾਲ ਕੇਵਲ ਜੁੜੀ ਸੀ। ਹਾਲ ਦੇ ਵਰਸ਼ਾਂ ਵਿੱਚ ਤਥਾਕਥਿਤ ਖੋਏ ਹੋਏ ਸੁਸਮਾਚਾਰ ਦਾ ਉਪਯੋਗ ਨਵੇਂ ਨੇਮ ਦੀ ਵਿਸ਼ਵਸਨੀਯਤਾ ਨੂੰ ਚੁਣੌਤੀ ਦੇਣ ਦੇ ਲਈ ਕੀਤਾ ਗਿਆ ਹੈ। ਜਦੋਂ ਤੁਸੀਂ ਜਾਣਦੇ ਹੋ ਕਿ ਨਵੇਂ ਨੇਮ ਦੇ ਦਸਤਾਵੇਜ਼ਾਂ ਨੂੰ ਜਲਦੀ ਸਵੀਕਾਰ ਕਰ ਲਿਆ ਗਿਆ ਸੀ ਕਿਉਂਕਿ ਉਹ ਸਿੱਧੇ ਇੱਕ ਮੂਲ ਪ੍ਰੇਰਿਤ ਨਾਲ ਜੁੜੇ ਸਨ, ਤਾਂ ਤੁਸੀਂ ਜਾਣਦੇ ਹੋ ਕਿ ਇਸ ਦੇ ਬਾਅਦ ਦੇ ਦਸਤਾਵੇਜ਼ ਯੋਗਯ ਨਹੀਂ ਹਨ। ਉਦਾਹਰਨ ਦੇ ਲਈ, ਥਾਮਸ ਦਾ ਸੁਸਮਾਚਾਰ ਉੱਨੀ ਸੌ ਪੰਤਾਲੀ ਵਿੱਚ ਮਿਸਰ ਦੇ ਨਾਗ ਹਮਾਦੀ ਵਿੱਚ ਪਾਇਆ ਗਿਆ ਸੀ। ਇਹ ਯੀਸ਼ੂ ਦੁਆਰਾ ਕਹੀ ਗਈ ਵਚਨਾਂ ਦਾ ਸੰਗ੍ਰਹਿ ਹੈ। ਇਹ ਇੱਕ ਸੌ ਪਚੱਤਰ ਤੋਂ ਇੱਕ ਸੌ ਅੱਸੀ ਈਸਵੀ ਤੱਕ ਜਾਂ ਸੰਭਵਤ ਇੱਕ ਸੌ ਚਾਲੀ ਈਸਵੀ ਤੱਕ ਦਾ ਹੈ। ਜਦੋਂ ਤੱਕ ਉਸ ਦਾ ਕਥਿਤ ਸੁਸਮਾਚਾਰ ਲਿਖਿਆ ਗਿਆ ਸੀ, ਤਦ ਤੱਕ ਥਾਮਸ ਪ੍ਰੇਰਿਤ ਨਾ ਕੇਵਲ ਲੰਬੇ ਸਮੇਂ ਪਹਿਲੇ ਮਰ ਚੁੱਕਿਆ ਸੀ। ਇਹ ਲੇਖਨ ਨੋਸਟਿਕ ਬਿਆਨਾਂ ਨਾਲ ਭਰਿਆ ਹੋਇਆ ਹੈ, ਜੋ ਪ੍ਰੇਰਿਤਾਂ ਦੇ ਸਿਧਾਂਤ ਜਾਂ ਮੁੱਖ ਮਸੀਹੀ ਵਿਸ਼ਵਾਸੀਆਂ ਤੋਂ ਵਿਪਰੀਤ ਹੈ। ਗਿਆਨਵਾਦੀ ਸ਼ਬਦ ਇੱਕ ਯੂਨਾਨੀ ਸ਼ਬਦ ਹੈ ਜਿਸ ਦਾ ਅਰਥ ਹੈ ਗਿਆਨ। ਗਿਆਨਵਾਦੀ ਲੋਕਾਂ ਦਾ ਇੱਕ ਸਮੂਹ ਸੀ ਜੋ ਮਸੀਹੀ ਧਰਮ ਦੇ ਭੀਤਰ ਵਿਕਸਿਤ ਹੋਇਆ ਅਤੇ ਫਿਰ ਦੂਸਰੀ ਸ਼ਤਾਬਦੀ ਵਿੱਚ ਇਸ ਤੋਂ ਅਲੱਗ ਹੋ ਗਿਆ। ਉਹਨਾਂ ਨੇ ਕੇਵਲ ਕੁਝ ਲੋਕਾਂ ਦੇ ਲਈ ਗੁਪਤ ਗਿਆਨ ਉਪਲਬਧ ਹੋਣ ਦਾ ਦਾਅਵਾ ਕੀਤਾ ਅਤੇ ਵਿਸ਼ਵਾਸ ਕੀਤਾ ਕਿ ਉੱਧਾਰ ਸਾਡੇ ਆਤਮਿਕ ਸੁਭਾਅ ਦੇ ਗਿਆਨ ਦੇ ਮਾਧਿਅਮ ਨਾਲ ਆਉਂਦਾ ਹੈ, ਨਾ ਕਿ ਪਾਪ ਤੋਂ ਪਸ਼ਚਾਤਾਪ ਅਤੇ ਪਰਮੇਸ਼ਵਰ ਦੇ ਪ੍ਰਤੀ ਵਿਸ਼ਵਾਸ ਤੋਂ। ਉਹਨਾਂ ਨੇ ਭੌਤਿਕ ਸੰਸਾਰ ਅਤੇ ਇਸ ਦੇ ਸ੍ਰਿਸ਼ਟੀਕਰਤਾ ਨੂੰ ਬੁਰਾਈ ਦੇ ਰੂਪ ਵਿੱਚ ਦੇਖਿਆ, ਜਿਸ ਤੋਂ ਉਹਨਾਂ ਨੇ ਯੀਸ਼ੂ ਦੇ ਦੇਹ ਧਾਰਨ ਅਤੇ ਜੀ ਉੱਠਣ ਤੋਂ ਇਨਕਾਰ ਕੀਤਾ। ਬਹੁਤ ਸਾਰੇ ਲੋਕ ਮੰਨਦੇ ਹਨ ਕਿ ਯੀਸ਼ੂ ਇੱਕ ਈਸ਼ਵਰੀ ਆਤਮਾ ਸੀ ਜਿਸ ਦੇ ਕੋਲ ਕੇਵਲ ਇੱਕ ਸਰੀਰ ਸੀ ਅਤੇ ਉਹ ਪੂਰਨ ਮਨੁੱਖ ਸੀ। ਲੋਕ ਅਕਸਰ ਨਿਕੀਆ ਦੀ ਪਰਿਸ਼ਦ ਨੂੰ ਇਹ ਕਹਿਣ ਦੇ ਲਈ ਚਰਚਾ ਵਿੱਚ ਲਿਆਉਂਦੇ ਹਨ ਕਿ ਕਲੀਸਿਯਾ ਦੀ ਪਰਿਸ਼ਦਾਂ ਨੇ ਬਾਈਬਲ ਵਿੱਚ ਪੁਸਤਕਾਂ ਨੂੰ ਚੁਣਿਆ ਹੈ। ਇਹ ਗਲਤ ਹੈ। ਇਸ ਪਰਿਸ਼ਦ ਦਾ ਬਾਈਬਲ ਦੇ ਲਈ ਪੁਸਤਕਾਂ ਨੂੰ ਚੁਣਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਰੀਅਨਸ ਤੇ ਇੱਕ ਸਿਧਾਂਤਿਕ ਵਿਵਾਦ ਨੂੰ ਸੁਲਝਾਉਣ ਦੇ ਲਈ ਨਿਸਾਇਆ ਦੀ ਪਰਿਸ਼ਦ ਨੂੰ ਏ ਡੀ ਤਿੰਨ ਸੌ ਪੱਚੀ ਵਿੱਚ ਬੁਲਾਇਆ ਗਿਆ ਸੀ। ਏਰੀਅਸ ਉੱਤਰੀ ਅਫਰੀਕਾ ਵਿੱਚ ਕਲੀਸਿਯਾ ਵਿੱਚ ਇੱਕ ਅਗੁਵਾ ਸੀ ਜਿਸ ਨੇ ਇਹ ਸਿਖਾਉਣਾ ਸ਼ੁਰੂ ਕੀਤਾ ਕਿ ਹਾਲਾਂਕਿ ਯੀਸ਼ੂ ਦੁਨੀਆ ਦਾ ਨਿਰਮਾਤਾ ਸੀ, ਉਹ ਇੱਕ ਸੂਚਿਤ ਪ੍ਰਾਣੀ ਸੀ ਅਤੇ ਇਸ ਲਈ ਵਾਸਤਵ ਵਿੱਚ ਦਿਵਯ ਨਹੀਂ ਸੀ। ਏਰੀਅਸ ਨੇ ਕਈ ਅਨੁਯਾਈਆਂ ਨੂੰ ਇਕੱਠਾ ਕੀਤਾ ਅਤੇ ਜਿਸ ਤਰ੍ਹਾਂ ਹੀ ਇਹ ਵਿਧਰਮੀ ਸਿੱਖਿਆ ਫੈਲ ਗਈ, ਸੰਘਰਸ਼ ਪੈਦਾ ਹੋ ਗਿਆ। ਇਸ ਅਵਧੀ ਤਿੰਨ ਸੌ ਚੌਵੀ ਈਸਵੀ ਦੇ ਦੌਰਾਨ ਕਾਂਸਟੈਂਟਾਈਨ ਰੋਮ ਦਾ ਸਮਰਾਟ ਬਣ ਗਿਆ। ਉਸ ਨੇ ਮਸੀਹ ਵਿੱਚ ਵਿਸ਼ਵਾਸ ਦਾ ਦਾਅਵਾ ਕੀਤਾ ਜਦ ਉਸ ਨੇ ਮਸੀਹੀ ਪਰਮੇਸ਼ਵਰ ਤੋਂ ਪ੍ਰਾਰਥਨਾ ਕੀਤੀ ਅਤੇ ਯੁੱਧ ਵਿੱਚ ਵਿਜੇ ਹੋਇਆ। ਉਸ ਦੇ ਵਿਸ਼ਵਾਸ ਦੀ ਵਾਸਤਵਿਕਤਾ ਇੱਕ ਹੋਰ ਦਿਨ ਦੇ ਲਈ ਇੱਕ ਅਲੱਗ ਵਿਸ਼ਾ ਹੈ, ਲੇਕਿਨ ਉਸ ਨੇ ਮਸੀਹੀਆਂ ਤੇ ਭਾਰੀ ਉਤਪੀੜਨ ਨੂੰ ਰੋਕ ਦਿੱਤਾ ਸੀ। ਰੋਮਨ ਸਮਰਾਟ ਦੇ ਰੂਪ ਵਿੱਚ ਉਹ ਰਾਜ ਧਰਮ ਬੁੱਤਪਰਸਤ ਦਾ ਪ੍ਰਮੁੱਖ ਸੀ ਅਤੇ ਆਪਣੇ ਲੋਕਾਂ ਅਤੇ ਉਹਨਾਂ ਦੇ ਦੇਵਤਿਆਂ ਦੇ ਵਿੱਚ ਚੰਗੇ ਸਬੰਧ ਬਣਾਏ ਰੱਖਣ ਦੇ ਲਈ ਜ਼ਿੰਮੇਵਾਰ ਸੀ। ਕਾਂਸਟੈਂਟਾਈਨ ਨੇ ਖੁਦ ਨੂੰ ਇੱਕ ਮਸੀਹੀ ਸਮਰਾਟ ਦੇ ਰੂਪ ਵਿੱਚ ਇੱਕ ਸਮਾਨ ਭੂਮਿਕਾ ਵਿੱਚ ਦੇਖਿਆ।
ਜਦੋਂ ਕਾਂਸਟੈਂਟਾਈਨ ਨੂੰ ਆਪਣੇ ਸਾਮਰਾਜ ਦੇ ਪੂਰਬੀ ਭਾਗ ਵਿੱਚ ਏਰੀਅਨਵਾਦ ਉੱਤੇ ਉਗਰ ਵਿਵਾਦਾਂ ਦੇ ਬਾਰੇ ਵਿੱਚ ਪਤਾ ਚੱਲਿਆ, ਤਾਂ ਉਸ ਨੇ ਇੱਕ ਚਰਚ ਕਾਉਂਸਲ ਨੂੰ ਇਸ ਮੁੱਦੇ ਨੂੰ ਪੂਰਾ ਕਰਨ ਅਤੇ ਸੁਲਝਾਉਣ ਦਾ ਉਦੇਸ਼ ਦਿੱਤਾ। ਕਲੀਸਿਯਾ ਦੇ ਅਗੁਵੇ ਉੱਤਰੀ ਏਸ਼ੀਆ ਮਾਈਨਰ, ਹੁਣ ਤੁਰਕੀ ਵਿੱਚ ਇਜ਼ਨਿਕ ਸ਼ਹਿਰ ਦੇ ਹਿੱਸੇ ਦੇ ਇੱਕ ਪਿੰਡ ਨਾਈਸੀਆ ਵਿੱਚ ਮਿਲੇ। ਨਾਈਸੀਆ ਦੀ ਪਰਿਸ਼ਦ ਨੇ ਯੀਸ਼ੂ ਨੂੰ ਪਰਮੇਸ਼ਰ ਪਿਤਾ ਦੇ ਨਾਲ ਇਕਸਾਰ ਹੋਣ ਦੀ ਘੋਸ਼ਣਾ ਕੀਤੀ ਅਤੇ ਇੱਕ ਪੰਥ ਜਾਂ ਸਿਧਾਂਤ ਦਾ ਕਥਨ ਦੀ ਰਚਨਾ ਹੋ ਗਈ ਜੋ ਅੱਜ ਵੀ ਉਪਯੋਗ ਵਿੱਚ ਹੈ। ਇਹ ਨਾਈਸੀਨ ਪੰਥ ਹੈ। ਪਰਿਸ਼ਦ ਦਾ ਬਾਈਬਲ ਵਿੱਚ ਕਿਹੜੀ ਪੁਸਤਕ ਨੂੰ ਚੁਣਨਾ ਅਤੇ ਕੱਢਣਾ ਇਸ ਨਾਲ ਕੋਈ ਲੈਣ ਦੇਣ ਨਹੀਂ ਸੀ। ਸ਼ਾਇਦ ਤੁਸੀਂ ਸੋਚ ਰਹੇ ਹੋ, ਭਲੇ ਹੀ ਸਾਡੇ ਕੋਲ ਸਹੀ ਕਿਤਾਬਾਂ ਹੋਣ, ਅਸੀਂ ਇਹ ਕਿਸ ਤਰ੍ਹਾਂ ਸੁਨਿਸ਼ਚਿਤ ਕਰ ਸਕਦੇ ਹਾਂ ਕਿ ਉਹਨਾਂ ਕਿਤਾਬਾਂ ਵਿੱਚ ਸਾਡੇ ਕੋਲ ਸਹੀ ਸਹੀ ਸ਼ਬਦ ਹਨ? ਕਿਉਂਕਿ ਬਾਈਬਲ ਨੂੰ ਮੁਕੰਮਲ ਹੋਏ ਦੋ ਹਜ਼ਾਰ ਸਾਲ ਹੋ ਗਏ ਹਨ ਅਤੇ ਕੁਝ ਵੀ ਬਦਲਿਆ ਹੋਵੇਗਾ ਅਤੇ ਜਾ ਸਕਦਾ ਸੀ। ਦੇਖੋ, ਨਵਾਂ ਨਿਯਮ ਜਾਂ ਅਨਿਆ ਪ੍ਰਾਚੀਨ ਪੁਸਤਕਾਂ ਦੀ ਕੋਈ ਮੂਲ ਪੰਡੁਲਿਪੀ ਨਹੀਂ ਹੈ, ਕਿਉਂਕਿ ਇਹ ਨਾਸ਼ਵਾਨ ਸਾਮੱਗਰੀਆਂ ਉੱਤੇ ਲਿਖੀ ਗਈਆਂ ਸਨ ਜੋ ਬਹੁਤ ਸਮੇਂ ਪਹਿਲੇ ਵਿਘਟਿਤ ਹੋ ਗਈਆਂ ਸਨ। ਇਹਨਾਂ ਨੂੰ ਜਾਨਵਰਾਂ ਦੇ ਖੱਲ ਜਾਂ ਪੱਥਰਾਂ ਉੱਤੇ ਲਿਖਿਆ ਗਿਆ ਸੀ। ਬਾਈਬਲ ਦੀ ਕਾਪੀਜ਼ ਦੀ ਵਿਸ਼ਵਸਨੀਯਤਾ ਨਿਰਧਾਰਤ ਕਰਨ ਦੇ ਲਈ ਮਹੱਤਵਪੂਰਨ ਹੈ ਕਿੰਨੀਆਂ ਕਾਪੀਜ਼ ਮੌਜੂਦ ਹਨ। ਇਸ ਲਈ ਉਹਨਾਂ ਦੀ ਤੁਲਨਾ ਇਹ ਸੁਨਿਸ਼ਚਿਤ ਕਰਨ ਲਈ ਕੀਤੀ ਜਾ ਸਕਦੀ ਹੈ ਕਿ ਉਹ ਇੱਕ ਹੀ ਗੱਲ ਕਹਿੰਦੀਆਂ ਹਨ ਜਾਂ ਨਹੀਂ, ਅਤੇ ਮੂਲ ਕਾਪੀਆਂ ਦੇ ਜੀਵਨ ਕਾਲ ਅਤੇ ਮੂਲ ਪ੍ਰੇਰਿਤਾਂ ਦੇ ਜੀਵਨ ਕਾਲ ਦੇ ਸਮੇਂ ਤੋਂ ਕਿੰਨੀਆਂ ਕਰੀਬ ਹਨ। ਸਮੇਂ ਦੇ ਘੱਟ ਬੀਤਣ ਦਾ ਮਤਲਬ ਹੈ ਕਿ ਜਾਣਕਾਰੀ ਵਿੱਚ ਬਦਲਾਅ ਦੀ ਸੰਭਾਵਨਾ ਘੱਟ ਹੈ। ਚੌਵੀ ਹਜ਼ਾਰ ਤੋਂ ਵਧੀਆ ਨਵੇਂ ਨੇਮ ਦੀ ਪੰਡੁਲਿਪੀਆਂ, ਪੂਰਨ ਜਾਂ ਅੰਸ਼ਿਕ, ਦੀ ਖੋਜ ਕੀਤੀ ਗਈ ਹੈ। ਸਭ ਤੋਂ ਪਹਿਲੇ ਯੂਹੰਨਾ ਦੇ ਸੁਸਮਾਚਾਰ ਦਾ ਇੱਕ ਟੁਕੜਾ ਹੈ ਜੋ ਮੂਲ ਲੇਖਨ ਦੇ ਪੰਜਾਹ ਸਾਲਾਂ ਦੇ ਭੀਤਰ ਹੈ। ਨਵਾਂ ਨੇਮ ਪੰਜਾਹ ਤੋਂ ਸੌ ਈਸਵੀ ਵਿੱਚ ਲਿਖਿਆ ਗਿਆ ਸੀ। ਸਾਡੇ ਕੋਲ ਪੰਜ ਹਜ਼ਾਰ ਅੱਠ ਸੌ ਅਠੱਤੀ ਪੰਡੁਲਿਪੀਆਂ ਹਨ ਜੋ ਇੱਕ ਸੌ ਤੀਹ ਈਸਵੀ ਤੋਂ ਪਹਿਲੇ ਦੀਆਂ ਹਨ, ਜਿਨ੍ਹਾਂ ਵਿੱਚ ਪੰਜਾਹ ਤੋਂ ਵਧੀਆ ਸਾਲਾਂ ਦਾ ਅੰਤਰ ਹੈ। ਇਹ ਹੋਰ ਪ੍ਰਾਚੀਨ ਪੁਸਤਕਾਂ ਤੱਕ ਕਿਸ ਤਰ੍ਹਾਂ ਪਹੁੰਚਦੀ ਹੈ? ਹੋਮਰ ਦਾ ਇਲੀਅਡ ਅੱਠ ਸੌ ਈਸਾ ਪੂਰਵ ਵਿੱਚ ਲਿਖਿਆ ਗਿਆ ਸੀ। ਸਾਡੇ ਕੋਲ ਇੱਕ ਹਜ਼ਾਰ ਅੱਠ ਸੌ ਤੋਂ ਵਧੀਆ ਪਾਂਡੁਲਿਪੀਆਂ ਕਾਪੀਜ਼ ਹਨ ਜੋ ਚਾਰ ਸੌ ਈਸਾ ਪੂਰਵ ਚਾਰ ਸੌ ਸਾਲ ਦਾ ਅੰਤਰਾਲ ਦੀ ਸਭ ਤੋਂ ਸ਼ੁਰੂਆਤੀ ਤਰੀਕਾਂ ਹਨ। ਹੈਰੋਦੇਸ ਦਾ ਇਤਿਹਾਸ ਚਾਰ ਸੌ ਅੱਸੀ ਤੋਂ ਚਾਰ ਸੌ ਪੱਚੀ ਈਸਾ ਪੂਰਵ ਦੇ ਵਿੱਚ ਲਿਖਿਆ ਗਿਆ ਸੀ। ਸਾਡੇ ਕੋਲ ਇੱਕ ਸੌ ਨੌਂ ਕਾਪੀਜ਼ ਹਨ। ਸਭ ਤੋਂ ਪਹਿਲੇ ਨੌਂ ਸੌ ਈਸਵੀ ਦੀ ਤਾਰੀਖ ਹੈ, ਜਿਸ ਵਿੱਚ ਇੱਕ ਹਜ਼ਾਰ ਤਿੰਨ ਸੌ ਪੰਜਾਹ ਸਾਲ ਦਾ ਅੰਤਰ ਹੈ। ਪ੍ਰੇਰਿਤਾਂ ਦੇ ਕੰਮ ਚਾਰ ਸੌ ਈਸਾ ਪੂਰਵ ਵਿੱਚ ਲਿਖੇ ਗਏ ਸਨ। ਸਾਡੇ ਕੋਲ ਦੋ ਸੌ ਦਸ ਕਾਪੀਜ਼ ਹਨ। ਸਭ ਤੋਂ ਪਹਿਲੇ ਅੱਠ ਸੌ ਪਚਾਨਵੇਂ ਈਸਵੀ ਦੀ ਤਾਰੀਖ ਹੈ, ਜਿਸ ਵਿੱਚ ਇੱਕ ਹਜ਼ਾਰ ਤਿੰਨ ਸੌ ਸਾਲ ਦਾ ਅੰਤਰ ਹੈ।
ਦੇਖੋ, ਕਾਪੀਜ਼ ਕਰਨ ਵਾਲੇ ਲੋਕਾਂ ਦੁਆਰਾ ਗਲਤੀਆਂ ਕੀਤੀਆਂ ਗਈਆਂ ਹਨ। ਸ਼ਬਦਾਂ ਵਿੱਚ ਕੇਵਲ ਅੱਠ ਪ੍ਰਤੀਸ਼ਤ ਗਲਤੀਆਂ ਹਨ ਜੋ ਮੂਲ ਸੰਦੇਸ਼ ਨੂੰ ਕਿਤੇ ਵੀ ਪ੍ਰਭਾਵਿਤ ਨਹੀਂ ਕਰਦੀਆਂ ਅਤੇ ਮਸੀਹੀਅਤ ਦੇ ਪ੍ਰਮੁੱਖ ਸਿਧਾਂਤਾਂ ਨੂੰ ਪ੍ਰਭਾਵਿਤ ਨਹੀਂ ਕਰਦੀਆਂ। ਅਤੇ ਸਾਡੇ ਕੋਲ ਸੈਂਕੜੇ ਪ੍ਰਾਰੰਭਿਕ ਪਾਂਡੂਲਿਪੀਆਂ ਹਨ ਜੋ ਦਿਖਾਉਂਦੀਆਂ ਹਨ ਕਿ ਸ਼ਬਦਾਂ ਨੂੰ ਜੋੜੇ ਜਾਣ ਤੋਂ ਪਹਿਲੇ ਟੈਕਸਟ ਕਿਸ ਤਰ੍ਹਾਂ ਦਿਖਾਈ ਦਿੰਦਾ ਸੀ। ਅਸੀਂ ਅਗਲੇ ਸਪਤਾਹ ਨਵੇਂ ਨੇਮ ਵਿੱਚ ਤਥਾਕਥਿਤ ਵਿਰੋਧਾਭਾਸ ਉੱਤੇ ਵਿਚਾਰ ਕਰਾਂਗੇ, ਲੇਕਿਨ ਜਿਸ ਤਰ੍ਹਾਂ ਹੀ ਅਸੀਂ ਸੰਦੇਸ਼ ਨੂੰ ਖਤਮ ਕਰਨ ਜਾ ਰਹੇ ਹਾਂ, ਯਾਦ ਰੱਖੋ ਕਿ ਮੈਂ ਇਹ ਸੀਰੀਜ਼ ਕਿਉਂ ਸ਼ੁਰੂ ਕੀਤੀ। ਮੈਂ ਵਧੇਰੇ ਤੋਂ ਵਧੇਰੇ ਲੋਕਾਂ ਨੂੰ ਬਾਈਬਲ, ਵਿਸ਼ੇਸ਼ ਰੂਪ ਤੋਂ ਨਵੇਂ ਨੇਮ ਨੂੰ ਪੜ੍ਹਨ ਦੇ ਲਈ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਅਸੀਂ ਯੀਸ਼ੂ ਨੂੰ ਵੈਸੇ ਹੀ ਜਾਣ ਸਕਦੇ ਹਾਂ ਜਿਸ ਤਰ੍ਹਾਂ ਉਹ ਵਾਸਤਵ ਵਿੱਚ ਹੈ। ਬਾਈਬਲ ਯੀਸ਼ੂ ਦੇ ਬਾਰੇ ਵਿੱਚ ਜਾਣਕਾਰੀ ਦਾ ਸਾਡਾ ਏਕਮਾਤਰ ਪੂਰਨ ਰੂਪ ਨਾਲ ਵਿਸ਼ਵਸਨੀय ਅਪਰਿਵਰਤਿਤ ਸਰੋਤ ਹੈ। ਉਹ ਕੌਣ ਹੈ, ਉਹ ਕਿਉਂ ਆਇਆ, ਉਸਨੇ ਆਪਣੀ ਮ੍ਰਿਤੂ ਅਤੇ ਜੀ ਉੱਠਣ ਦੇ ਮਾਧਿਅਮ ਨਾਲ ਕੀ ਪੂਰਾ ਕੀਤਾ ਹੈ ਅਤੇ ਉਹ ਸਾਨੂੰ ਕਿਸ ਤਰ੍ਹਾਂ ਅਨੰਤ ਜੀਵਨ ਦੇਣਾ ਚਾਹੁੰਦਾ ਹੈ। ਇਹ ਹੁਣ ਵਿਸ਼ੇਸ਼ ਰੂਪ ਨਾਲ ਮਹੱਤਵਪੂਰਨ ਹੈ ਕਿਉਂਕਿ ਅਸੀਂ ਅਭੂਤਪੂਰਵ ਧਾਰਮਿਕ ਧੋਖੇ, ਵਿਸ਼ੇਸ਼ ਰੂਪ ਨਾਲ ਝੂਠੇ ਮਸੀਹ ਅਤੇ ਝੂਠੇ ਸੁਸਮਾਚਾਰ ਦੇ ਸਮੇਂ ਵਿੱਚ ਜੀ ਰਹੇ ਹਾਂ, ਜਿਸ ਤਰ੍ਹਾਂ ਕਿ ਯੀਸ਼ੂ ਨੇ ਭਵਿੱਖਬਾਣੀ ਕੀਤੀ ਸੀ। ਮੱਤੀ ਅਧਿਆਇ ਚੌਵੀ ਆਇਤ ਚਾਰ ਅਤੇ ਪੰਜ ਅਤੇ ਗਿਆਰਾਂ ਅਤੇ ਚੌਵੀ। ਯੀਸ਼ੂ ਦੇਹਧਾਰੀ ਪਰਮੇਸ਼ਵਰ ਹੈ, ਅਦ੍ਰਿਸ਼ ਪਰਮੇਸ਼ਵਰ ਦੀ ਦ੍ਰਿਸ਼ ਅਭਿਵਿਅਕਤੀ ਹੈ। ਆਪ ਪਰਮੇਸ਼ਵਰ ਦਾ ਪੂਰਨ ਪ੍ਰਕਾਸ਼ਨ ਹੈ। ਯੂਹੰਨਾ ਅਧਿਆਇ ਇੱਕ ਆਇਤ ਇੱਕ, ਯੂਹੰਨਾ ਅਧਿਆਇ ਇੱਕ ਆਇਤ ਚੌਦਾਂ, ਕੁਲੁੱਸੀਓ ਅਧਿਆਇ ਇੱਕ ਆਇਤ ਪੰਦਰਾਂ। ਯੀਸ਼ੂ ਨੇ ਆਪਣੇ ਲਿਖਿਤ ਵਚਨ ਦੇ ਮਾਧਿਅਮ ਨਾਲ ਆਪਣੇ ਪ੍ਰੇਰਿਤਾਂ ਨੂੰ ਉਸ ਦੇ ਬਾਰੇ ਵਿੱਚ ਜਾਣਨ ਦੀ ਪ੍ਰਤਿਗਿਆ ਕੀਤੀ। ਯੂਹੰਨਾ ਅਧਿਆਇ ਚੌਵੀ ਆਇਤ ਇੱਕੀ। ਅਸੀਂ ਬਾਈਬਲ ਦੇ ਮਾਧਿਅਮ ਨਾਲ ਯੀਸ਼ੂ ਨੂੰ ਜਾਣਦੇ ਹਾਂ ਕਿਉਂਕਿ ਪਵਿੱਤਰ ਸ਼ਾਸਤਰ ਉਸ ਦੇ ਬਾਰੇ ਵਿੱਚ ਗਵਾਹੀ ਦਿੰਦਾ ਹੈ। ਯੂਹੰਨਾ ਅਧਿਆਇ ਪੰਜ ਆਇਤ ਉਨਤਾਲੀ। ਨਵੇਂ ਨਿਯਮ ਦਾ ਨਿਯਮਿਤ ਵਿਵਸਥਿਤ ਪਾਠਨ, ਪ੍ਰਤੇਕ ਦਸਤਾਵੇਜ਼ ਨੂੰ ਸ਼ੁਰੂ ਤੋਂ ਅੰਤ ਤੱਕ ਬਾਰ-ਬਾਰ ਪੜ੍ਹਨਾ ਤੁਹਾਨੂੰ ਇੱਕ ਪਰਿਪੇਖ ਜਾਂ ਇੱਕ ਰੂਪਰੇਖਾ ਦੇਵੇਗਾ ਜਿਸ ਤੋਂ ਤੁਸੀਂ ਆਪਣੇ ਆਸ-ਪਾਸ ਦੀ ਦੁਨੀਆ ਦਾ ਆਕਲਨ ਕਰ ਸਕਦੇ ਹੋ। ਪਰਮੇਸ਼ਵਰ ਦਾ ਵਚਨ ਉਹ ਮਾਨਕ ਹੈ ਜਿਸ ਦੇ ਦੁਆਰਾ ਅਸੀਂ ਹਰ ਚੀਜ਼ ਦਾ ਨਿਆਂ ਕਰਨਾ ਸਿੱਖ ਸਕਦੇ ਹਾਂ। ਸਾਨੂੰ ਇਹਨਾਂ ਸ਼ਬਦਾਂ ਤੋਂ ਸੋਚਣਾ ਚਾਹੀਦਾ ਹੈ, ਯਦਿ ਮੇਰੀ ਜਾਣਕਾਰੀ ਦਾ ਏਕਮਾਤਰ ਸਰੋਤ ਨਵਾਂ ਨੇਮ ਹੈ, ਤਾਂ ਕੀ ਮੈਂ ਕਦੀ ਇਹ ਨਤੀਜਾ ਕੱਢਾਂਗਾ ਕਿ ਇਹ ਵਿਅਕਤੀ ਜੋ ਕਹਿੰਦਾ ਹੈ ਉਹ ਸਹੀ ਹੈ? ਹਰ ਸੁਪਨ, ਦਰਸ਼ਨ, ਅਲੌਕਿਕ ਘਟਨਾ, ਹਰ ਭਾਵਨਾ, ਪ੍ਰਸਥਿਤੀ, ਸ਼ਿਕਸ਼ਣ, ਉਪਦੇਸ਼ ਜਾਂ ਭਵਿੱਖਬਾਣੀ ਦਾ ਸਾਨੂੰ ਪਰਮੇਸ਼ਵਰ ਆਪਣੀ ਪੁਸਤਕ ਵਿੱਚ ਇਸ ਦੇ ਬਾਰੇ ਵਿੱਚ ਜੋ ਕਹਿੰਦਾ ਹੈ, ਉਸ ਦੇ ਅਨੁਸਾਰ ਕਰਨਾ ਚਾਹੀਦਾ ਹੈ। ਯੀਸ਼ੂ ਨੇ ਆਪਣੇ ਬਾਰੇ ਵਿੱਚ ਕਿਹਾ, ਯਦੀ ਤੁਸੀਂ ਮੇਰੇ ਵਚਨ ਵਿੱਚ ਬਣੇ ਰਹੋ ਤਾਂ ਤੁਸੀਂ ਸੱਚਮੁੱਚ ਮੇਰੇ ਚੇਲੇ ਹੋ ਅਤੇ ਸੱਚ ਨੂੰ ਜਾਣੋਗੇ ਅਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਯੂਹੰਨਾ ਅਧਿਆਇ ਅੱਠ ਆਇਤ ਇਕੱਤੀ ਅਤੇ ਬੱਤੀ। ਇੱਥੇ ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਕੀਤਾ ਗਿਆ ਹੈ, ਇਸ ਦਾ ਅਰਥ ਹੈ ਕਿਸੇ ਚੀਜ਼ ਵਿੱਚ ਬਣੇ ਰਹਿਣਾ, ਦ੍ਰਿੜ ਅਤੇ ਮਜ਼ਬੂਤ ਰਹਿਣ ਦੇ ਲਈ ਇਸ ਦਾ ਉਪਯੋਗ ਕੀਤਾ ਗਿਆ ਹੈ। ਯੂਨਾਨੀ ਸ਼ਬਦ ਦਾ ਅਨੁਵਾਦ ਸੱਚ ਦਾ ਅਰਥ ਵਾਸਤਵਿਕਤਾ ਹੈ। ਸੱਚ ਉਹ ਵਾਸਤਵਿਕਤਾ ਹੈ ਜੋ ਦਿਖਾਵੇ ਦੇ ਆਧਾਰ ਉੱਤੇ ਟਿਕ ਨਹੀਂ ਸਕਦੀ ਹੈ ਜਾਂ ਉਸ ਦੇ ਵਿਪਰੀਤ ਜਿਸ ਤਰ੍ਹਾਂ ਨਾਲ ਚੀਜ਼ਾਂ ਦਿਖਾਈ ਦਿੰਦੀਆਂ ਹਨ। ਯਾਦ ਰੱਖੋ, ਯੀਸ਼ੂ ਨੇ ਆਪਣੇ ਬਾਰੇ ਵਿੱਚ ਕਿਹਾ, ਮਾਰਗ, ਸੱਚ ਅਤੇ ਜੀਵਨ ਮੈਂ ਹੀ ਹਾਂ। ਯੂਹੰਨਾ ਅਧਿਆਇ ਚੌਦਾਂ ਆਇਤ ਛੇ। ਇਸੇ ਹੀ ਸਿੱਖਿਆ ਵਿੱਚ ਉਸਨੇ ਪਰਮੇਸ਼ਵਰ ਦੇ ਵਚਨ ਬਾਰੇ ਕਿਹਾ, ਤੇਰਾ ਵਚਨ ਸੱਚ ਹੈ। ਯੂਹੰਨਾ ਅਧਿਆਇ ਸਤਾਰਾਂ ਆਇਤ ਸਤਾਰਾਂ। ਜੀਵਿਤ ਵਚਨ ਯੀਸ਼ੂ ਲਿਖਿਤ ਵਚਨ ਬਾਈਬਲ ਦੇ ਮਾਧਿਅਮ ਨਾਲ ਪ੍ਰਗਟ ਹੁੰਦਾ ਹੈ। ਯੀਸ਼ੂ ਨੇ ਕਿਹਾ ਕਿ ਯਦੀ ਤੁਸੀਂ ਪਰਮੇਸ਼ਵਰ ਦੇ ਲਿਖਨ ਲਿਖਿਤ ਵਚਨ ਨੂੰ ਫੜੇ ਰਹਿੰਦੇ ਹੋ ਤਾਂ ਵਚਨ ਆਪ ਸੱਚ ਨੂੰ ਪ੍ਰਗਟ ਕਰੇਗਾ, ਜਿਸ ਤਰ੍ਹਾਂ ਨਾਲ ਚੀਜ਼ਾਂ ਵਾਸਤਵ ਵਿੱਚ ਹਨ, ਅਤੇ ਸੱਚਾਈ, ਜੀਵਿਤ ਵਚਨ ਅਤੇ ਲਿਖਿਤ ਵਚਨ ਤੁਹਾਨੂੰ ਮੁਕਤੀ ਦੇਵੇਗਾ। ਜਿਸ ਯੂਨਾਨੀ ਦਾ ਸ਼ਬਦ ਸ਼ਬਦ ਦਾ ਅਨੁਵਾਦ ਇੱਥੇ ਕੀਤਾ ਗਿਆ ਹੈ, ਉਹ ਤੁਹਾਨੂੰ ਆਜ਼ਾਦ ਕਰਨ ਦਾ ਸਾਧਨ ਬਣਾਉਂਦਾ ਹੈ। ਯੀਸ਼ੂ ਆਪਣੇ ਵਚਨ ਦੇ ਮਾਧਿਅਮ ਨਾਲ ਸਾਨੂੰ ਪਾਪ ਦੀ ਸ਼ਕਤੀ ਅਤੇ ਦੰਡ ਤੋਂ ਮੁਕਤ ਕਰੇਗਾ, ਜਿਸ ਤਰ੍ਹਾਂ ਕਿ ਅਸੀਂ ਉਸ ਦੇ ਵਚਨ ਵਿੱਚ ਬਣੇ ਰਹਿੰਦੇ ਹਾਂ। ਅਸੀਂ ਅਜਿਹੇ ਸਮੇਂ ਵਿੱਚ ਰਹਿ ਰਹੇ ਹਾਂ ਜਦੋਂ ਵਾਸਤਵਿਕ ਸੱਚ ਲੁਕਾ ਦਿੱਤਾ ਗਿਆ ਹੈ। ਦੇਖੋ, ਯਦੀ ਕੋਈ ਸੱਚਾਈ ਨੂੰ ਜਾਣਨ ਅਤੇ ਉਸ ਵਿੱਚ ਮਜ਼ਬੂਤ ਰਹਿਣ ਦਾ ਸਮੇਂ ਸੀ, ਜਿਸ ਤਰ੍ਹਾਂ ਨਾਲ ਚੀਜ਼ਾਂ ਵਾਸਤਵ ਵਿੱਚ ਹਨ, ਤਾਂ ਇਹ ਹੁਣ ਹੈ। ਇੱਕ ਨਿਯਮਿਤ, ਵਿਵਸਥਿਤ ਨਵੇਂ ਨੇਮ ਦਾ ਪਾਠਕ ਬਣੋ, ਸੱਚ ਨੂੰ ਜਾਣੋ। ਬਾਈਬਲ ਇਸ ਨੂੰ ਪ੍ਰਗਟ ਕਰਦੀ ਹੈ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।